ਜੀ ਛੱਤ ਡਿੱਗ ਗਈ ਸਾਡੀ ਉੱਪਰੋਂ। ਮੈਂ ਮੇਰਾ ਬੇਟਾ ਨੀਚੇ ਖੜਾ ਸੀ, ਮਸੀਂ ਬਚਿਆਗਾ।
ਉੱਪਰ ਛੱਤ ਕਾਫੀ
ਉੱਪਰੋਂ ਛੱਤ ਕਾਫੀ ਡਿੱਗ ਗਈ ਹੈਗੀ ਉੱਪਰੋਂ। ਮੈਂ- ਉੱਪਰ ਮੈਂ ਚੜੀ, ਨੀਚੇ ਪੁੱਤ ਖੜਾ ਸੀ ਕਿ ਮੇਰਾ ਮਸੀਂ ਬਚਾਇਆ ਹੈਗਾ ਮੈਂ। ਕੱਲ ਮੀਂਹ ਬਹੁਤ ਜ਼ਿਆਦਾ ਆ ਗਿਆ ਤਾਂ ਅੰਦਰ ਵੀ ਪਾਣੀ, ਬਾਹਰ ਵੀ ਪਾਣੀ ਹੈਗਾ, ਉੱਧਰ ਵੀ ਪਾਣੀ ਸੀਗੀ, ਸਾਡੇ ਤਾਂ ਢੋਲ 'ਚ ਵੀ ਪਾਣੀ ਵੜ ਗਿਆ।
ਭਾਰੀ ਬਰਸਾਤ ਹੋਣ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਨਿਜਾਤ ਤਾਂ ਮਿਲੀ ਹੈ, ਪਰ ਕਿਤੇ ਨਾ ਕਿਤੇ ਇਸ ਗਰਮੀ ਨੇ ਕਈ ਘਰਾਂ ਦੇ ਨੁਕਸਾਨ ਵੀ ਭਾਰੀ ਕਰ ਦਿੱਤਾ। ਤਸਵੀਰਾਂ ਤੁਹਾਨੂੰ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ, ਜਿੱਥੇ ਭਾਰੀ ਬਰਸਾਤ ਦੇ ਕਾਰਨ ਇੱਕ ਘਰ ਦੀ ਛੱਤ ਗਿਰ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਤਾਂ ਪਰਿਵਾਰ ਜਿਹੜਾ ਮਦਦ ਦੀ ਗੁਹਾਰ ਲਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜੀ ਛੱਤ ਗਿਰੀ ਗਈ ਹੈ। ਤਾਂ ਮਾਤਾ ਦੇ ਵੱਲੋਂ ਦੱਸਿਆ ਵੀ ਗਿਆ ਕਿ ਜੇਕਰ ਕੁਝ ਸਕਿੰਟਾਂ ਦਾ ਫਾਸਲਾ ਨਾ ਹੁੰਦਾ ਤਾਂ ਮੇਰੇ ਬੇਟੇ ਦੇ ਥੱਲੇ ਆ ਕੇ ਵੀ ਇਹ ਬਾਲੇ ਲੱਗ ਜਾਣੇ ਸੀ ਤੇ ਭਾਣਾ ਵਾਪਰ ਜਾਣਾ ਸੀ। ਤਾਂ ਜਿਹੜੀਆਂ ਮੰਦਭਾਗੀ ਤਸਵੀਰਾਂ ਨੇ ਇਹ ਸਾਹਮਣੇ ਆ ਰਹੀਆਂ ਨੇ, ਭਾਰੀ ਬਰਸਾਤ ਤੋਂ ਬਾਅਦ ਘਰ ਦੇ ਜਿਹੜੇ ਬਾਲੇ ਗਿਰ ਜਾਂਦੇ ਨੇ। ਪਰਿਵਾਰ ਦੇ ਵੱਲੋਂ ਮਦਦ ਦੀ ਗੁਹਾਰ ਲਈ ਜਾ ਰਹੀ ਹੈ। ਤੁਸੀਂ ਵੀ ਸੁਣੋ ਵੀਡੀਓ ਤੇ ਹੋ ਜਾਓ ਸਾਵਧਾਨ ਤੇ ਧਿਆਨ ਰੱਖੋ ਆਪਣੇ ਘਰ ਦਾ ਕਿ ਜੇਕਰ ਤੁਹਾਡੇ ਵੀ ਬਾਲੇ ਕੱਚੇ ਨੇ ਤਾਂ ਜ਼ਰੂਰ ਭਾਰੀ ਬਰਸਾਤਾਂ ਦੇ ਦਿਨਾਂ ਦੇ ਵਿੱਚ ਧਿਆਨ ਰੱਖੋ।
ਮੇਰਾ ਨਾਮ ਦਮਨ ਕੁਮਾਰ ਹੈ ਜੀ। ਮੈਂ ਗਾਂਧੀ ਨਗਰ ਭਵਾਨੀਗੜ੍ਹ ਦਾ ਰਹਿਣ ਵਾਲਾ, ਜ਼ਿਲ੍ਹਾ ਸੰਗਰੂਰ।
ਜੀ।
ਤੇ
ਇਹ ਜਿਹੜੀ ਘਟਨਾ ਹੋਈ, ਛੱਤ ਗਿਰੀ ਹੈ, ਕਦੋਂ ਦੀ ਹੈ ਜੀ?
ਇਹ ਸਰ ਕੱਲ੍ਹ ਬਾਰਿਸ਼ ਦੇ ਕਾਰਨ ਕੁਛ ਬਾਲੇ ਕਮਜ਼ੋਰ ਸੀ ਤੇ ਮੀਂਹ ਜ਼ਿਆਦਾ ਪੈਣ ਕਰਕੇ ਛੱਤ ਗਿਰ ਗਈ ਤੇ ਮੇਰਾ ਬਚਾਅ ਰਹਿ ਗਿਆ। ਜੇ ਮੈਂ ਦੋ ਮਿੰਟ ਪਰਾਂ ਨਾ ਹੁੰਦਾ ਤੇ ਮੇਰਾ ਮੇਰੇ ਨਾਲ ਕੁਝ ਵੀ ਵਾਪਰ ਸਕਦਾ ਸੀ।
ਹੂੰ
ਤੇ ਪਾਣੀ ਮੀਂਹ ਦਾ, ਬਾਰਿਸ਼ ਦਾ ਪਾਣੀ ਸਾਡੇ ਘਰ ਦੇ ਅੰਦਰ ਤੇ ਬਾਹਰ ਸੀ ਜ਼ਿਆਦਾ, ਤੇ ਇਸ ਕਰਕੇ ਛੱਤ ਜਿਹੜੀ ਘਰ ਦੀ ਉਹ ਗਿਰ ਗਈ ਹੈ ਤੇ ਸਰਕਾਰ ਨੂੰ ਮੇਰੀ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ।
ਹੂੰ ਘਰ ਦੀ ਆਰਥਿਕ ਸਥਿਤੀ ਕਿੱਦਾਂ ਦੀ ਹੈ ਤੁਹਾਡੀ?
ਘਰ ਦੀ ਆਰਥਿਕ ਸਥਿਤੀ, ਘਰ ਦੇ ਵਿੱਚ ਕਮਾਉਣ ਵਾਲੇ ਤੋਂ ਵੀ ਥੋੜ੍ਹੀ ਬੰਦੇ ਨੇ ਵੀ ਢਿੱਲੇ ਮੱਠੇ ਰਹਿੰਦੇ ਆ, ਦਿਹਾੜੀ ਦੱਪੇ ਕਰਦੇ, ਮਜ਼ਦੂਰੀ ਕਰਦੇ ਜੀ।
ਹੂੰ ਹੂੰ ਜੇ ਲੱਗਦਾ ਹੈ ਜੇਕਰ ਅ, ਤੁਸੀਂ ਸਾਈਡ ਤੇ ਨਾ ਹੁੰਦੇ ਸਮੇਂ ਸਿਰ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ?
ਹੋ ਹੋ ਸਕਦਾ ਸੀ।
ਹਾਂਜੀ ਸਰ ਸਰ ਜੇ ਮੈਂ ਦੋ ਮਿੰਟ ਪਰਾਂ ਨਾ ਹੁੰਦਾ ਤਾਂ ਮੇਰੇ ਨਾਲ ਕੁਝ ਵੀ ਵਾਪਰ ਸਕਦਾ ਸੀ। ਇਹਦਾ ਚਲੋ ਪਰਮਾਤਮਾ ਦਾ ਸ਼ੁਕਰ ਹੈ ਕਿ ਮੈਨੂੰ ਮੀਂਹ ਦਾ ਖੜਕਾ ਸੁਣਾਈ ਦੇ ਗਿਆ ਤੇ ਮੈਂ ਦੋ ਮਿੰਟ ਪਰਾਂ ਹੋ ਗਿਆ, ਨਹੀਂ ਤਾਂ ਬਾਲੇ ਮੇਰੇ ਉੱਪਰ ਵੀ ਗਿਰ ਸਕਦੇ ਸੀ।
ਹੁਣ ਵੀ ਅਸੀਂ ਦੇਖ ਰਹੇ ਹਾਂ ਕਿ ਛੱਤ ਹੋਰ ਵੀ ਗਿਰ ਸਕਦੀ ਹੈ।
ਹਾਂ ਹਾਂਜੀ ਸਰ, ਇਹ ਜਦੋਂ ਮੀਂਹ ਬੰਦ ਹੋ ਗਿਆ, ਹੁਣ ਤਾਂ ਚਲੋ ਖੜੀ ਹੈ, ਜੇ ਬਾਰਿਸ਼ ਪਹਿਲਾਂ ਪਈ ਤਾਂ
ਗਿਰੂਗੀ, ਸਾਰੀ ਡਿੱਗੂਗੀ।
ਹੂੰ
ਇਹ ਸਾਰੀ ਛੱਤ ਢਹਿ ਸਕਦੀ ਹੈ।
ਲੱਗਦਾ ਇੱਕ ਹੋਰ ਬਾਰਿਸ਼ ਪੈ ਗਈ ਤਾਂ ਸਾਰੀ ਢਹਿ ਢੇਰੀ ਹੋ ਜਾਵੇਗੀ?
ਹਾਂਜੀ ਸਰ, ਇਹ ਸਾਨੂੰ ਯਕੀਨ ਹੈ, ਪ- ਅੰਦਾਜ਼ਾ ਵੀ ਛੱਤ ਢਹਿ ਸਕਦੀ ਹੈ ਸਾਰੀ। ਬਾਕੀ ਤੁ- ਤੁਸੀਂ ਪਿੱਛੇ ਨਿਗਾਹ ਮਾਰ ਸਕਦੇ ਹੋ ਤੇ ਵੀ ਛੱਤ ਦੀ ਹਾਲਤ ਥੋੜ੍ਹੀ ਗੰਭੀਰ ਹੈ ਤੇ ਸਰਕਾਰ ਨੂੰ
ਜੀ।
ਕੀ
ਅਪੀਲ ਅਪੀਲ ਹੈ ਤੇ ਸਾਡੀ ਮਦਦ ਕੀਤੀ ਜਾਵੇ।
ਕਿੱਥੇ ਦੇ ਵਾਸੀ ਹੋ ਤੁਸੀਂ? ਆਪਣਾ ਦਰਸ਼ਕਾਂ ਨੂੰ ਨੰਬਰ ਵਗੈਰਾ ਵੀ ਦੇ ਦਿਓ।
ਆਪਾਂ ਇਹ ਗਾਂਧੀ ਨਗਰ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲੇ ਹਾਂ ਤੇ ਮੇਰਾ ਨੰਬਰ ਹੈ ਜੀ ਛਿਆਸੀ ਨੌ ਇਕਾਨਵੇਂ ਇਕਤਾਲੀ ਦੋ ਸੌ ਤੇ ਮੇਰੇ ਫਾਦਰ ਸਾਹਿਬ ਦਾ ਨੰਬਰ ਹੈ ਚੁਰਾਸੀ ਤਿੰਨ ਤਿਹੱਤਰ ਪਚਾਸੀ ਸੱਤ ਸੌ ਇਕੱਤੀ।
ਠੀਕ ਹੈ ਸਰ।
ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਅਮਰਜੀਤ ਕੌਰ।
ਠੀਕ ਹੈ, ਕੀ ਗੱਲਬਾਤ ਹੋਈ, ਛੱਤ ਕਿਵੇਂ ਗਿਰ ਗਈ ਤੁਹਾਡੇ ਘਰ ਦੀ?
ਜੀ ਕੱਲ੍ਹ ਮੀਂਹ ਪੈ ਰਿਹਾ ਸੀਗੀ, ਬੇਟਾ ਨੀਚੇ ਖੜਿਆ ਸੀਗੀ, ਆ ਬਾਲੇ ਟੁੱਟ ਗਏ ਇੱਕੋ ਲੱਖ, ਜੇ ਬਿੰਦਕ ਨਾ ਪਰਾਂ ਹੁੰਦਾ ਤਾਂ ਇੱਕੋ ਲੱਖ ਮੁੰਡੇ ਦਾ ਨੁਕਸਾਨ ਹੋ ਜਾਂਦਾ ਸੀਗੀ।
ਹੂੰ। ਹੂੰ। ਠੀਕ ਹੈ, ਤਕਰੀਬਨ ਕਿੰਨੇ ਕੁ ਵਜੇ ਛੱਤ ਗਿਰੀ ਹੈ?
ਹੋਊਗਾ ਇੱਕ ਡੇਢ ਡੇਢ ਦਾ ਟਾਈਮ ਹੋਊਗਾ, ਇੱਕ ਵਜੇ ਹੈਗਾ ਸੀਗੀ, ਇੱਕ ਦਾ ਟਾਈਮ ਸੀਗੀ ਪੁੱਤ।
ਠੀਕ ਹੈ।
ਕੱਲ੍ਹ ਪਾਣੀ ਵੀ ਬਾਹਰ ਕੱਢਦੇ ਰਹੇ, ਸਾਡੀ ਬੇਵਾਹ ਹੋ ਗਈ। ਕੱਲ੍ਹ ਚਾਰ ਵਜੇ ਰੋਟੀ ਖਾਧੀ ਤੜਕੇ ਦੀ ਅਸੀਂ ਨੇ।
ਅੱਛਾ ਜੀ।
ਹਾਂਜੀ, ਅਸੀਂ ਗਰੀਬ ਬੰਦੇ ਹੈਗੇ ਜੀ, ਸਾਡੀ ਤਾਂ ਕੋਈ ਭਜਤ ਕਰੋ।
ਠੀਕ।
ਹਾਂਜੀ, ਇਹਦਾ
ਤੁਹਾਨੂੰ ਲੱਗਦਾ ਜੇ ਥੋੜ੍ਹੀ ਦੇਰੀ ਹੋਰ ਹੋ ਜਾਂਦੀ ਤਾਂ ਤੁਹਾਡੀ ਜਿਹੜੀ ਛੱਤ ਛੱਤ ਦੇ ਬਾਲੇ ਨੇ ਬੇਟੇ ਦੇ ਉੱਪਰ ਗਿਰ ਜਾਂਦੇ?
ਹਾਂਜੀ ਹਾਂਜੀ, ਉੱਪਰ ਡਿੱਗ ਜਾਂਦੇ ਜੀ।
ਠੀਕ ਹੈ। ਤੇ ਆਂਟੀ, ਫੈਮਿਲੀ 'ਚ ਕੌਣ ਕੌਣ ਹੈ?
ਹਾਂਜੀ,
ਬੇਟਾ ਕੀ ਕੰਮਕਾਜ ਕਰਦਾ ਹੈ?
ਹਾਂਜੀ, ਮਜ਼ਦੂਰੀ ਕਰਦੇ ਨੇ, ਦਿਹਾੜੀ ਦੱਪਾ ਹੀ ਕਰਦੇ ਨੇ।
ਹੂੰ।
ਬੜਾ ਵੀ ਐਂ ਕਰਦਾ ਵਿਚਾਰੇ, ਉਹਦੇ ਵੀ ਸੱਟ ਲੱਗੀ ਹੋਈ ਆ ਢੂਹੀ 'ਚ, ਉਹ ਵੀ ਨਹੀਂ ਖੜਾ ਹੋ ਸਕਦਾ, ਢੂਹੀ 'ਚ ਦੁਖਦੀ ਹੈਗੀ ਉਹਦੀ ਖਾਸੀ।
ਹੂੰ। ਤਾਂ ਕਿਤੇ ਨਾ ਕਿਤੇ ਜਿਹੜੀ ਅ, ਭਾਰੀ ਬਾਰਿਸ਼ ਹੋਈ ਹੈ ਉਸ ਦੇ ਕਰਕੇ ਛੱਤ ਦਾ ਇਹ ਨੁਕਸਾਨਾ ਨੁਕਸਾਨ ਹੋਇਆ ਸਾਰਾ।
ਹਾਂਜੀ।
ਠੀਕ ਹੈ, ਹੋਰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹੋਰ ਜੀ ਕੋਈ ਹਿਫਾਜ਼ਤ ਕਰੋ ਸਾਡੀ, ਗਰੀਬ ਬੰਦੇ ਹੈਗੇ ਜੀ, ਸਾਡੇ ਮਕਾਨ ਖੜੇ ਕਰ ਦਿਓ, ਸਾਡੀ ਇਹੀ ਬੇਨਤੀ ਹੈਗੀ।
ਕਿੱਥੇ ਰਹਿੰਦੇ ਹੋ ਤੁਸੀਂ, ਐਡਰੈਸ ਵੀ ਦੱਸ ਦਿਓ।
ਉਰੇ ਰਹਿੰਦੇ ਆ ਜੀ ਅਸੀਂ, ਉਰੇ ਉਰੇ ਰਹਿਣ ਵਾਲੇ ਅਸੀਂ।
ਕਿੱਥੇ?
ਠੀਕ।
ਹਾਂਜੀ, ਗਰੀਬ ਬੰਦੇ ਹੈਗੇ ਜੀ, ਸਾਡੀ ਤਾਂ ਬਸ।